ਪਹਿਲਾਂ ਥੋੜ੍ਹਾ ਟਾਈਮ ਪਹਿਲਾਂ ਡੈਡੀ ਦੀ ਡੈਥ ਹੋ ਗਈ ਸੀ ਜੀ।
ਹਾਂ
ਡੈਥ ਤੋਂ ਬਾਅਦ ਜੀ ਜਿਵੇਂ ਬੱਚੇ ਨੂੰ ਨਹੀਂ ਪਤਾ ਹੁੰਦਾ, ਚਲੋ ਆਪਾਂ ਨੂੰ ਨਹੀਂ ਪਤਾ ਹੈਗਾ ਜੇ ਹਿਸਾਬ ਕਿਤਾਬ ਆ ਉਹਨਾਂ ਦਾ ਜਿਸ ਤਰ੍ਹਾਂ ਵੀ ਹੈਗਾ।
ਹਾਂ
ਆੜ੍ਹਤੀਆ ਕਹਿੰਦਾ ਮੈਂ ਲੈਣੇ ਸੀ ਵੀ ਪੈਸੇ ਮੈਂ ਤੋਂ ਲੈਣੇ ਨੇ। ਇਹ ਕਹਿੰਦਾ ਤੇ ਮੈਨੂੰ ਦੇਖੋ ਪਤਾ ਹੈ ਨਹੀਂ ਕਹਿੰਦਾ ਵੀ, ਪਰ ਜੇ ਕੁਛ ਲੈਣਾ ਦੇਣਾ ਵੀ ਹੈਗਾ ਤਾਂ ਮੈਨੂੰ ਦਿਖਾ ਦੇ, ਚੈੱਕਅਪ ਕਰਾ ਦੇ, ਮੇਰੇ ਡੈਡੀ ਦੇ ਸਾਈਨ ਕਰਾ ਦੇ ਜਾਂ ਉਹਦੇ ਅਕਾਊਂਟ 'ਚ ਟ੍ਰਾਂਸਫਰ ਕਰਾ ਦੇ ਤਾਂ ਮੈਂ ਦੇਣ ਨੂੰ।
ਇਹਦਾ ਕੋਈ ਰੌਲਾ ਦੇਣਾ ਨਹੀਂ ਤੇ ਬਾਪ ਦਾ ਹੋਵੇ ਕੋਈ ਮਾੜਾ ਮੋਟਾ, ਇਹਨੇ ਕਿਹਾ ਵੀ ਇੱਕ ਦੋ ਗੱਲ ਬਹਿ ਕੇ ਵੀ ਜਿਹੜਾ ਕੋਈ ਹਿਸਾਬ ਹੈ ਆਪਾਂ ਕਰ ਲਾਂਗੇ।
ਹੂੰ
ਚਾਰ ਬੰਦੇ ਵੀ ਭੇਜੇ ਨੇ, ਬਸ ਨਹੀਂ ਮੇਰੇ ਤਾਂ ਇੰਨੇ ਨੇ, ਮੇਰੇ 13।
ਬਾਪ ਦੀ
ਉਹ ਤਾਂ ਕਹਿੰਦੀ ਮੇਰਾ 2-4 ਲੱਖ, ਇਹ ਕਹਿੰਦਾ ਸੀ ਮੈਂ 15 ਲੈਣਾ, ਕਦੇ 12 ਕਹਿੰਦਾ ਸੀ, ਕਦੇ 14 ਕਹਿੰਦਾ ਸੀ। ਇਹਦਾ ਕੋਈ ਖੜਦਾ ਹੀ ਨਹੀਂ ਜ਼ਬਾਨ ਤੇ।
ਕੋਈ ਆੜ੍ਹਤੀ ਨਾਲ ਦੇਣ ਲੈਣ ਤੀ ਜੀ, ਉਹਦੇ ਕਾਰਨ ਆੜ੍ਹਤੀਏ ਨੂੰ ਧਮਕੀਆਂ ਧਮਕੀਆਂ ਭੇਜਦਾ ਰਹਿੰਦਾ ਸੀ।
ਹਾਂ ਹੂੰ
ਅਤੇ ਇੱਕ ਦੋ ਵਾਰ ਮੈਂ ਮਸਲੇ 'ਚ ਵੀ ਆਇਆ ਜੀ, ਜੇ ਮੁੰਡਾ ਕਿਸੇ ਨੂੰ ਜ਼ਮੀਨ ਠੇਕੇ ਦੇ ਦਿੰਦਾ ਆਪਦੀ ਤਾਂ ਉਹਨੂੰ ਵੀ ਧਮਕਾਉਂਦਾ ਸੀ ਆੜ੍ਹਤੀਆ ਜੀ, ਉਹਨੂੰ ਫਸਲ ਨਹੀਂ ਵੱਢਣ ਦਿੰਦਾ ਸੀ।
ਹੂੰ ਹੂੰ
ਹਜੇ ਤੱਕ ਉਹਦੀ ਜ਼ਮੀਨ ਠੇਕੇ 'ਤੇ ਨਹੀਂ ਚੜ੍ਹੀ।
ਇਹਦੇ ਡੈਡੀ ਨੇ ਦਾ ਲੈਣ ਦੇਣ ਚੱਲਦਾ ਸੀ, ਉਹਨੇ ਆਪਣੀ ਜ਼ਮੀਨ ਵੇਚ ਕੇ ਇਹਦੇ ਪੈਸੇ 24 ਲੱਖ ਰੁਪਏ ਦੇ ਨੇੜੇ ਵਾਪਸ ਕਰਤਾ ਸੀ।
ਹੂੰ
ਉਸ ਤੋਂ ਬਾਅਦ ਮਰਨ ਤੋਂ ਬਾਅਦ ਫਿਰ ਇਹ ਕਹਿਣ ਲੱਗਾ ਮੇਰਾ 18 ਲੱਖ ਰਹਿੰਦਾ, ਮੇਰਾ 15 ਲੱਖ ਰਹਿੰਦਾ। ਇਹ ਅਮਰਿੰਦਰ ਨੂੰ ਧਮਕਾਉਣ ਲੱਗ ਗਿਆ।
ਆੜ੍ਹਤੀਏ ਦਾ ਕੋਈ ਲੈਣ ਦੇਣ ਚੱਲਦਾ ਸੀਗਾ। ਮੈਨੂੰ ਇੱਕ ਦੋ ਵਾਰ ਕਿਹਾ ਵੀ ਹੈ ਵੀ ਮੈਨੂੰ ਤੰਗ ਪਰੇਸ਼ਾਨ ਕਰਦਾ ਆੜ੍ਹਤੀਆ। ਮੈਂ ਕਿਹਾ ਕੋਈ ਗੱਲ ਨਹੀਂ ਬੇਟੇ, ਵੀ ਸੋਲਵ ਹੋ ਜਾਊਗਾ ਵੀ, ਪਰ ਲੇਕਿਨ ਪਰੇਸ਼ਾਨ ਬਹੁਤ ਜ਼ਿਆਦਾ ਕਰਦਾ ਸੀ ਉਹਨੂੰ।
ਇਹਨਾਂ ਦਾ ਆਪਸ 'ਚ ਪੈਸੇ ਦਾ ਲੈਣ ਦੇਣ ਸੀਗਾ ਅਤੇ ਉਹਦੇ ਕਰਕੇ ਪਰੇਸ਼ਾਨ ਰਹਿੰਦਾ ਸੀ। ਉਹ ਕਹਿੰਦੇ ਵੀ ਇਹਨਾਂ ਨੇ ਮਾਤਾ ਦੇ ਬਿਆਨ ਦੇ ਅਕੋਰਡਿੰਗ ਵੀ ਇਹਨਾਂ ਨੇ ਮਜਬੂਰ ਕੀਤਾ ਖੁਦਕੁਸ਼ੀ ਕਰਨ ਵਾਸਤੇ।
ਇਹਨਾਂ ਨੇ ਜੀ ਪਰਸੋਂ ਚੌਥੇ ਉਹਨੇ ਰਿਵਾਲਵਰ ਨਾਲ ਗੋਲੀ ਚਲਾਈ ਆ। ਜਿਸ ਤਰ੍ਹਾਂ ਅੱਜ ਉਹਦੀ ਮਦਰ ਨੇ ਪੁਲਿਸ ਸਟੇਟਮੈਂਟ ਦਿੱਤੀ ਹੈ ਜੀ, ਉਹ ਕਹਿੰਦੀ ਵੀ ਆੜ੍ਹਤੀਆ ਸਾਨੂੰ ਤੰਗ ਪਰੇਸ਼ਾਨ ਕਰਦਾ ਸੀ ਜੀ।
ਹੂੰ ਹੂੰ। ਕੌਣ ਕਰਦਾ ਸੀ ਤੰਗ?
ਇਹ ਮਾਲਵਾ ਟਰੇਡਰਸ ਨਾਂ 'ਤੇ ਕਹਿੰਦੇ ਵੀ ਤੰਗ ਪਰੇਸ਼ਾਨ ਕਰਦਾ ਸੀ, ਉਹਦੇ ਕਰਕੇ ਉਹਨੇ ਸੁਸਾਈਡ ਕੀਤਾ ਜੀ।
ਹੂੰ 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 ਹੂੰ। ਤੁਹਾਡਾ ਕੀ ਸੰਬੰਧ ਨੇ ਉਸ ਅਮਰਿੰਦਰ ਸਿੰਘ ਦੇ ਨਾਲ ਤੁਹਾਡੇ?
ਮੇਰਾ ਭਤੀਜੀ ਹੈ ਜੀ।
ਤੁਹਾਡਾ ਭਤੀਜਾ ਦਾ ਕੀ ਕੰਮ ਕੀ ਕਰਦਾ ਸੀ ਉਹ?
ਹਾਂਜੀ, ਬਸ ਹੁਣ ਬਾਹਰੋਂ ਆਇਆ ਸੀ ਜੀ, ਥੋੜ੍ਹਾ ਟਾਈਮ ਹੋਇਆ ਬਾਹਰੋਂ, ਮਤਲਬ ਵੀ ਮੇਨ ਲਾਈਨ ਤਾਂ ਐਗਰੀਕਲਚਰ ਹੈ ਸੀ।
ਹੂੰ ਹੂੰ। ਕਿੰਨੀ ਜ਼ਮੀਨ ਦੀ ਖੇਤੀ ਕਰਦਾ ਸੀ ਉਹ?
8-10 ਕੁ ਕਿੱਲਿਆਂ ਦੀ ਖੇਤੀ ਕਰਦਾ ਸੀ।
10 ਕਿੱਲੇ। ਕਰਜ਼ਾ ਕਾਫੀ ਸੀ ਉਹਦੇ?
ਨਹੀਂ, ਕਰਜ਼ਾ ਨਹੀਂ ਸੀ ਜੀ, ਅਸਲ ਮੇ ਨਾ ਉਹਦੇ ਪਹਿਲਾਂ ਥੋੜ੍ਹਾ ਟਾਈਮ ਪਹਿਲਾਂ ਡੈਡੀ ਦੀ ਡੈਥ ਹੋ ਗਈ ਸੀ ਜੀ।
ਹਾਂ
ਡੈਥ ਤੋਂ ਬਾਅਦ ਜੀ ਜਿਵੇਂ ਬੱਚੇ ਨੂੰ ਨਹੀਂ ਪਤਾ ਹੁੰਦਾ, ਚਲੋ ਆਪਾਂ ਨੂੰ ਨਹੀਂ ਪਤਾ ਹੈਗਾ ਜੇ ਹਿਸਾਬ ਕਿਤਾਬ ਆ ਉਹਨਾਂ ਦਾ ਜਿਸ ਤਰ੍ਹਾਂ ਵੀ ਹੈਗਾ।
ਹਾਂ।
ਅਤੇ ਉਹ ਆੜ੍ਹਤੀਏ ਨਾਲੇ ਜੀ, ਆੜ੍ਹਤੀਆ ਕਹਿੰਦਾ ਮੈਂ ਲੈਣੇ ਸੀ ਵੀ ਪੈਸੇ ਮੈਂ ਤੋਂ ਲੈਣੇ ਨੇ, ਪਰ ਉਸਦੇ ਮੁੰਡੇ ਦੇ ਕਹਿਣ ਮੁਤਾਬਕ ਵੀ ਮੈਂ ਦੇਣ ਨੂੰ ਜੇ ਇਹ ਕਹਿੰਦਾ ਤੇ ਮੈਨੂੰ ਦੇਖੋ ਪਤਾ ਹੈ ਨਹੀਂ ਕਹਿੰਦਾ ਵੀ, ਪਰ ਜੇ ਕੁਛ ਲੈਣਾ ਦੇਣਾ ਵੀ ਹੈਗਾ ਤਾਂ ਮੈਨੂੰ ਦਿਖਾ ਦੇ, ਚੈੱਕਅਪ ਕਰਾ ਦੇ, ਮੇਰੇ ਡੈਡੀ ਦੇ ਸਾਈਨ ਕਰਾ ਦੇ ਜਾਂ ਉਹਦੇ ਅਕਾਊਂਟ 'ਚ ਟ੍ਰਾਂਸਫਰ ਕਰਾ ਦੇ ਤਾਂ ਮੈਂ ਦੇਣ ਨੂੰ।
ਕੋਈ ਆੜ੍ਹਤੀ ਨਾਲ ਲੈਣ ਦੇਣ ਸੀ? ਹੂੰ
ਨਾ ਮੈਨੂੰ ਆੜ੍ਹਤੀਆ ਤੰਗ ਕਰੂਗਾ ਜਿਵੇਂ ਹੁਣ ਫਸਲ।
ਹੂੰ। ਨਹੀਂ, ਆੜ੍ਹਤੀ ਨਾਲ ਕੋਈ ਲੈਣਾ ਦੇਣਾ ਚੱਲ ਰਿਹਾ ਸੀ ਕੀ?
ਇਹਦਾ ਕੋਈ ਰੌਲਾ ਦੇਣਾ ਨਹੀਂ ਤੇ ਬਾਪ ਦਾ ਹੋਵੇ ਕੋਈ ਮਾੜਾ ਮੋਟਾ, ਇਹਨੇ ਕਿਹਾ ਵੀ ਇੱਕ ਦੋ ਗੱਲ ਬਹਿ ਕੇ ਵੀ ਜਿਹੜਾ ਕੋਈ ਹਿਸਾਬ ਹੈ ਆਪਾਂ ਕਰ ਲਾਂਗੇ।
ਹੂੰ
ਚਾਰ ਬੰਦੇ ਵੀ ਭੇਜੇ ਨੇ, ਬਸ ਨਹੀਂ ਮੇਰੇ ਤਾਂ ਇੰਨੇ ਨੇ, ਮੇਰੇ 13।
ਹੂੰ। ਬਾਪ ਦੀ ਡੈਥ ਕਦੋਂ ਹੋਈ ਇਹਨਾਂ ਦੇ ਜੀ?
6 ਸਾਲ ਹੋ ਗਏ। ਹਾਂ, 1.5 ਸਾਲ।
ਸਾਲ ਡੇਢ ਸਾਲ ਹੋ ਗਿਆ ਹੋਊ ਮੇਰੇ।
1.5 ਸਾਲ ਉਹਦਾ ਲੈਣਾ ਦੇਣਾ ਸੀ ਆੜ੍ਹਤੀਏ ਨਾਲ।
ਹੋ ਸਕਦਾ ਹਾਂ ਜੀ, ਉਹਦਾ ਆਪਾਂ ਨੂੰ ਨਹੀਂ ਪਤਾ
ਕੋਈ
ਨਹੀਂ ਉਹਦਾ
ਹੈਗਾ।
ਤੁਹਾਨੂੰ ਪਤਾ ਲੱਗਿਆ ਕਿੰਨਾ ਕਿੰਨਾ ਕੁ ਪੈਸਾ ਕੋਈ ਲੈਣ ਦੇਣ ਦਾ ਕੋਈ?
ਨਹੀਂ ਜੀ ਨਹੀਂ, ਨਾ ਨਾ, ਉਹ ਤਾਂ ਕਹਿੰਦੀ ਮੇਰਾ 2-4 ਲੱਖ, ਇਹ ਕਹਿੰਦਾ ਸੀ ਮੈਂ 15 ਲੈਣਾ, ਕਦੇ 12 ਕਹਿੰਦਾ ਸੀ, ਕਦੇ 14 ਕਹਿੰਦਾ ਸੀ, ਇਹਦਾ ਕੋਈ ਖੜਦੇ ਨਹੀਂ ਜ਼ਮਾਨਤ ਇੰਨੇ।
ਹਾਂ, ਜੇ ਹੁਣ ਤੰਗ ਪਰੇਸ਼ਾਨ ਕਰ ਇਸ ਕਰਕੇ ਗੋਲੀ ਮਾਰੀ ਆਪਦੇ ਆਪ।
ਬਹੁਤ ਤੰਗ ਪਰੇਸ਼ਾਨ ਕਰ। ਹਾਂਜੀ ਹਾਂਜੀ ਹਾਂਜੀ, ਪਰਸੋਂ ਚੌਥੇ ਕਹਿੰਦਾ ਮੈਂ ਖੇਤੀ ਕਰਨੀ ਹੈ, ਕਹਿੰਦਾ ਮੈਂ ਕਰੂੰਗਾ, ਮੇਰੀ ਫਸਲ ਫੇਰ ਰੋਕ ਦੂ ਆੜ੍ਹਤੀਆ, ਵੇਚਣ ਨਹੀਂ ਦਿੰਦਾ ਸੀ ਕਿਤੇ ਵੀ ਫਸਲ।
ਠੇਕੇ ਦਿੰਦਾ ਸੀ ਪਹਿਲਾਂ।
ਹਾਂਜੀ, ਠੇਕੇ ਦਿੱਤੀ ਪਿਛਲੇ ਸਾਲ, ਪਿਛਲੇ ਸਾਲ ਹੀ ਠੇਕੇ ਤੇ ਦਿੱਤੀ ਸੀ।
ਨਹੀਂ, ਹੁਣ ਠੇਕੇ ਦੇਣ ਲੱਗੇ, ਪਹਿਲਾਂ ਇਹ ਆਪ ਕਰਦਾ ਸੀ, ਫਿਰ ਠੇਕੇ ਦੇਣ ਲੱਗੇ।
ਕੀ ਮੰਗ ਕਰਦੇ ਹੋ ਤੁਸੀਂ
ਇੱਦਾਂ ਹੀ ਕਰਦੇ ਵੀ ਇਹਦੇ ਕਾਰਵਾਈ ਹੋਣੀ ਚਾਹੀਦੀ ਹੈ, ਇਹਦੇ ਹੋਰ ਵੀ ਕਈ ਝੂਠੇ ਪਰਚੇ ਨੇ ਲੋਕਾਂ ਨਾਲ, ਬਹੁਤ ਥਾਂ ਰੌਲਾ।
ਇਸ ਆੜ੍ਹਤੀਏ ਦਾ?
ਹਾਂਜੀ ਹਾਂਜੀ।
ਤੁਹਾਨੂੰ ਕੋਈ ਜਾਣਕਾਰੀ ਹੈ?
ਜਿੰਨੀ ਕੁ ਮੈਨੂੰ ਜਾਣਕਾਰੀ ਪਰਿਵਾਰ ਤੋਂ ਮਿਲੀ ਹੈ ਜੀ, ਇਹਦਾ ਕੋਈ ਆੜ੍ਹਤੀ ਨਾਲ ਦੇਣ ਲੈਣ ਤੀ ਜੀ, ਉਹਦੇ ਕਾਰਨ ਆੜ੍ਹਤੀਆਂ ਨੂੰ ਧਮਕੀਆਂ ਧਮਕੀਆਂ ਭੇਜਦਾ ਰਹਿੰਦਾ ਸੀ।
ਹਾਂ। ਹੂੰ
ਅਤੇ ਇੱਕ ਦੋ ਵਾਰ ਮੈਂ ਮਸਲੇ 'ਚ ਵੀ ਆਇਆ ਜੀ, ਜੇ ਮੁੰਡਾ ਕਿਸੇ ਨੂੰ ਜ਼ਮੀਨ ਠੇਕੇ ਦੇ ਦਿੰਦਾ ਸੀ ਆਪਦੀ, ਤਾਂ ਉਹਨੂੰ ਵੀ ਧਮਕਾਉਂਦਾ ਸੀ ਆੜ੍ਹਤੀਆ ਜੀ, ਉਹਨੂੰ ਫਸਲ ਨਹੀਂ ਵੱਢਣ ਦਿੰਦਾ ਸੀ।
ਹੂੰ ਹੂੰ
ਹਜੇ ਤੱਕ ਉਹਦੀ ਜ਼ਮੀਨ ਠੇਕੇ 'ਤੇ ਨਹੀਂ ਚੜ੍ਹੀ ਵੀ ਐਤਕੀ ਦੇ ਸੀਜ਼ਨ 'ਚ।
ਕੋਈ ਕਰਜ਼ੇ ਦਾ ਪਤਾ ਲੱਗਿਆ ਵੀ ਕਿੰਨਾ ਕੁ ਕਰਜ਼ਾ ਸੀ? ਕੋਈ ਤੁਹਾਡੀ ਗੱਲਬਾਤ ਹੋਈ ਹੋਵੇ?
ਕਹਿਣ ਦੇ ਮੁਤਾਬਕ 8 ਤੋਂ 10 ਕੁ ਲੱਖ ਕਹਿੰਦੇ ਸੀ ਜੀ, ਹੁਣ ਇਹ ਨਹੀਂ ਪਤਾ ਪ੍ਰੋਪਰ ਕਿੰਨਾ ਸੀ।
ਹਾਂ।
ਉਹਨੂੰ ਵੀ ਇੱਕ ਦੋ ਵਾਰ ਆੜ੍ਹਤੀ ਨੇ ਮਿਲਣ ਦੀ ਕੋਸ਼ਿਸ਼ ਕੀਤੀ, ਅਸੀਂ ਉਹਨੂੰ ਕਿਹਾ ਵੀ ਯਾਰ ਪੰਚਾਇਤ 'ਚ ਬੁਲਾ ਲੈਂਦੇ ਹਾਂ ਵੀ ਤੂੰ ਕੋਈ ਸਾਨੂੰ ਦੇ ਦੇ ਪ੍ਰੂਫ, ਪਰ ਉਹ ਸਾਡੇ ਕੋਲ ਆਈ ਨਹੀਂ ਹੈਗਾ ਵੀ।
ਕੀ ਮੰਗ ਕਰਦੇ ਹੁਣ ਪਿੰਡ ਤੌਰ ਤੇ ਤੁਸੀਂ?
ਅਸੀਂ ਪਿੰਡ ਤੌਰ 'ਤੇ ਕਹਿੰਦੇ ਹਾਂ ਵੀ ਇਹਨੂੰ ਇਨਸਾਫ ਮਿਲਣਾ ਚਾਹੀਦਾ, ਉਹ ਆੜ੍ਹਤੀ 'ਤੇ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਕਿਸੇ ਹੋਰ ਕਿਸਾਨ ਨੂੰ ਪਰੇਸ਼ਾਨ ਨਾ ਕਰੇ।
ਕਿੰਨੇ ਆੜ੍ਹਤੀ ਨੇ? ਇੱਕ ਹੈ ਜਾਂ ਦੋ ਆੜ੍ਹਤੀ ਨੇ ਉਹਦੇ ਵਿੱਚ ਇਨਵੋਲਵ ਨੇ ਜਿਹੜੇ?
ਦੋ ਭਰਾ ਨੇ ਜੀ ਉਹ।
ਦੋਨੋਂ ਇਨਵੋਲਵ ਨੇ।
ਦੋਨੋਂ।
ਗਿਆ ਸੀ।
ਇਹ ਪਹਿਲਾਂ ਇਹਦੇ ਡੈਡੀ ਨੇ ਦਾ ਲੈਣ ਦੇਣ ਚੱਲਦਾ ਸੀ, ਉਹਨੇ ਆਪਦੀ ਜ਼ਮੀਨ ਵੇਚ ਕੇ ਇਹਦੇ ਪੈਸੇ 24 ਲੱਖ ਰੁਪਏ ਦੇ ਨੇੜੇ ਵਾਪਸ ਕਰਤਾ ਸੀ।
ਹੂੰ
ਉਸ ਤੋਂ ਬਾਅਦ ਮਰਨ ਤੋਂ ਬਾਅਦ ਫਿਰ ਇਹ ਕਹਿਣ ਲੱਗਾ ਮੇਰਾ 18 ਲੱਖ ਰਹਿੰਦਾ, ਮੇਰਾ 15 ਲੱਖ ਰਹਿੰਦਾ। ਇਹ ਅਮਰਿੰਦਰ ਨੂੰ ਧਮਕਾਉਣ ਲੱਗ ਗਿਆ। ਇੱਕ ਇਹਦੇ ਕੋਲੇ ਚੈੱਕ ਪਿਆ ਸੀ ਉਹਦਾ ਪਿਛਲਾ, ਉਹਦੇ ਉੱਤੇ ਸਾਈਨ ਵੀ ਇਹਨੇ ਆਪ ਮਾਰੇ ਨੇ।
ਹੂੰ
ਉਹ ਚੀਕੇ ਕੋਰਟ ਦੇ ਵਿੱਚ ਲਾਇਆ ਇਹਨਾਂ ਨੇ, ਆਪਦੇ ਰਿਸ਼ਤੇਦਾਰ ਤੋਂ ਲਵਾਇਆ। ਉਹ 5-6 ਲੱਖ ਦਾ ਚੈੱਕ ਹੈ, ਉਹ ਚੀਕੇ ਕੋਰਟ 'ਚ ਚੱਲ ਰਿਹਾ।
9 ਮਹੀਨੇ ਦੇ ਕਰੀਬ ਹੋ ਗਏ ਬੇਟੀ ਦੀ ਸ਼ਾਦੀ ਹੋਈ ਨੂੰ।
ਹੂੰ ਹੂੰ
ਪਰ ਕੀ ਹੈ, ਇਹਦੇ ਵਿੱਚ ਆੜ੍ਹਤੀਏ ਦਾ ਕੋਈ ਲੈਣ ਦੇਣ ਚੱਲਦਾ ਸੀਗਾ। ਮੈਨੂੰ ਇੱਕ ਦੋ ਵਾਰ ਕਿਹਾ ਵੀ ਹੈ ਵੀ ਮੈਨੂੰ ਤੰਗ ਪਰੇਸ਼ਾਨ ਕਰਦਾ ਆੜ੍ਹਤੀਆ। ਮੈਂ ਕਿਹਾ ਕੋਈ ਗੱਲ ਨਹੀਂ ਬੇਟੇ, ਵੀ ਸੋਲਵ ਹੋ ਜਾਊਗਾ ਵੀ, ਪਰ ਲੇਕਿਨ ਪਰੇਸ਼ਾਨ ਬਹੁਤ ਜ਼ਿਆਦਾ ਕਰਦਾ ਸੀ ਉਹਨੂੰ। ਗੁੜੀਆ ਕੋਲੇ ਬੱਚਾ ਵੀ ਹੋਣਾ, ਸੱਤਵਾਂ ਅੱਠਵਾਂ ਮਹੀਨਾ, ਦੋ ਜਾਨਾਂ ਉਹ ਵੀ ਗਈਆਂ ਨਾ।
ਰਜਿੰਦਰਾ ਹਸਪੀਟਲ ਇਹਨਾਂ ਨੇ ਰੈਫਰ ਕੀਤਾ ਸੀਗਾ, ਉਸ ਤੋਂ ਬਾਅਦ ਮਨੀਪਾਲ ਰੈਫਰ ਕਰਤਾ ਸੀਗਾ, ਉੱਥੇ ਜੇਰੇ ਇਲਾਜ ਸੀਗਾ ਅਤੇ ਅੱਜ ਉਹਦੀ ਡੈਥ ਹੋ ਗਈ ਹੈ।
ਹੂੰ
ਅਤੇ ਅਸੀਂ ਉਹਦੇ ਵਿੱਚ ਉਹਨਾਂ ਦੀ ਮਾਤਾ ਜੀ ਦੇ ਬਿਆਨ ਦੇ ਉੱਪਰ ਦੋ ਬੰਦਿਆਂ ਦੇ ਉੱਪਰ ਖੁਦਕੁਸ਼ੀ ਕਰਨ ਦਾ ਜਿਹੜਾ ਹੈਗਾ ਉਹਨਾਂ ਨੂੰ ਉਕਸਾਉਣ ਦੇ ਵਿੱਚ ਉਹ FIR ਦਰਜ ਕਰ ਰਹੇ ਹਾਂ। FIR ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਜਾਊਗੀ, ਬਾਡੀ ਦਾ ਪੋਸਟਮਾਰਟਮ ਕਰਾ ਕੇ ਵਾਰਸਾਂ ਦੇ ਹਵਾਲੇ ਕੀਤੀ ਜਾਊ।
ਕੌਣ ਲੋਕ ਨੇ ਜਿਨ੍ਹਾਂ ਦੇ ਖਿਲਾਫ ਜਿਹੜੀ FIR ਦਰਜ ਕਰ?
ਇਹ ਇਹਨਾਂ ਦੇ ਆੜ੍ਹਤੀਏ ਨੇ ਜੀ, ਸੋਨੂ ਮੋਨੂ ਨਾਂ ਦੇ ਆੜ੍ਹਤੀਏ ਨੇ। ਬੈਕ ਜਿਹੜਾ ਹੈਗਾ ਬੇਸਿਕਲੀ ਇਹ ਰਹਿਣ ਵਾਲੇ ਛੱਜੂ ਭੱਟ ਦੇ ਹੈਗੇ ਨੇ, ਛੱਜੂ ਭੱਟ ਦੇ ਰਹਿਣ ਵਾਲੇ ਨੇ ਅਤੇ ਇੱਥੇ ਇਹਨਾਂ ਦੀ ਆੜ੍ਹਤ ਦੀ ਦੁਕਾਨ ਹੈਗੀ ਆ। ਉੱਥੇ ਇਹਨਾਂ ਦਾ ਆਪਸ 'ਚ ਪੈਸੇ ਦਾ ਲੈਣ ਦੇਣ ਸੀਗਾ ਅਤੇ ਉਹਦੇ ਕਰਕੇ ਪਰੇਸ਼ਾਨ ਰਹਿੰਦਾ ਸੀ। ਉਹ ਕਹਿੰਦੇ ਵੀ ਇਹਨਾਂ ਨੇ ਮਾਤਾ ਦੇ ਬਿਆਨ ਦੇ ਅਕੋਰਡਿੰਗ ਵੀ ਇਹਨਾਂ ਨੇ ਮਜਬੂਰ ਕੀਤਾ ਖੁਦਕੁਸ਼ੀ ਕਰਨ ਵਾਸਤੇ, ਤੋ ਇਹ ਸਟੈਪ ਉਹਨੇ ਚੱਕਿਆ।
ਹੂੰ ਕਿੰਨੇ ਕੁ ਪੈਸੇ ਦਾ ਕੋਈ ਲੈਣ ਦੇਣ ਦਾ ਕੋਈ ਪਤਾ ਲੱਗੇ?
ਪੈਸਿਆਂ ਦਾ ਲੈਣ ਦੇਣ ਦਾ ਹਾਲੇ ਕਲੀਅਰ ਨਹੀਂ ਹੈਗਾ ਜੀ, ਉਹ ਬਾਕੀ ਤਫਤੀਸ਼ ਦੇ ਵਿੱਚ ਕਲੀਅਰ ਹੋਊਗਾ। ਤਫਤੀਸ਼ ਕਰਦੇ ਆ, ਪਤਾ ਕਰਦੇ ਆ ਵੀ ਕਿੰਨਾ ਲੈਣ ਦੇਣ ਸੀਗਾ ਔਰ ਕੀ ਗੱਲਬਾਤ ਸੀਗੀ।